ਇੱਕ ਪੁਆਇੰਟ ਸੱਤਰ ਆਰ ਡੀ।
ਹਾਂਜੀ, ਇੱਕ ਪੁਆਇੰਟ ਸੱਤਰ ਸਰ।
ਠੀਕ ਹੈ।
ਤੇ ਕਰੀਏ ਸਰ?
ਇੱਥੇ ਕੀ ਹੈ ਆਪਣਾ ਲਿਆ ਹੋਇਆ? ਓਨਲੀ ਪੀਸੀ ਹੈ?
ਓਨਲੀ ਪੀਸੀ ਸਰ।
ਕੱਲੀ ਪੀਸੀ ਹੈ ਨਾ ਇਸ ਪੁਆਇੰਟ ਤੇ ਆਪਣੀ?
ਜੀ ਸਰ।
ਕਰੋ ਫਿਰ।
ਚੱਲ।
ਕਰੋ ਸਟਾਰਟ।
ਕੱਢ ਫਿਰ ਤੂੰ ਕਰ।
ਬਾਹਰ ਨਾ ਜਾਵੇ।
ਨਹੀਂ ਸਰ।
ਸਿੱਧਾ ਹੀ ਰੱਖੋ ਇਹਨੂੰ।
ਸਿੱਧਾ ਰੱਖ, ਸਿੱਧਾ ਰੱਖ, ਕੋਈ ਚੱਕ ਦੇ, ਇੱਕ ਮਿੰਟ ਚੱਕ।
ਥੱਲੇ ਤੱਕ ਚੱਕੋ ਨਾ ਇਹਨੂੰ, ਥੱਲੇ ਤੱਕ ਕਲੀਅਰ ਕਰੋ ਇਹਨੂੰ।
ਹਾਂ, ਇਹ ਇਹ ਆ ਗਿਆ ਸਰ।
ਅੱਛਾ। ਥੱਲੇ ਤੱਕ ਲਾਓ।
ਥੱਲੇ ਮਾਰ।
ਬਾਹਰ ਵਾਲੇ ਦਾਣੇ ਹਾਂ ਸਾਰੇ ਵਿੱਚ ਪਾਓ।
ਕੋਈ ਕੋਈ ਕੰਡੇ ਦੇ ਉੱਪਰ ਰੱਖੋ। ਆਹ ਦਾਣਾ ਚੱਕ ਕੇ ਕੰਡੇ 'ਚ ਇਸ ਪਾਓ। ਗੱਲ ਹੋਈ। ਅ- ਰ- ਰੱਖ ਜਸਵੰਤ।
ਹਾਂ, ਠੀਕ ਹੈ, ਬਸ ਬਸ ਚੈੱਕ ਕਰ ਲਓ। ਇਹ ਮਾਲ ਆਪਾਂ ਵਿੱਚ ਹੀ ਪਾ ਦੇਣਾ ਮੁੜ ਕੇ।
ਇਹ ਅੱਠ ਅੱਠ ਪੁਆਇੰਟ ਤਿੰਨ ਅੱਠ ਆ ਰਿਹਾ ਇਹਦਾ weight ਜਿਹੜਾ ਹੈ।
ਇਹ ਅੱਠ ਕਿਲੋ ਤਿੰਨ ਸੌ ਬਿਆਸੀ ਗ੍ਰਾਮ ਆ ਸਰ।
ਹਾਂ, ਪਰ ਇਹ ਆਪਣੀ ਥਿਕਨੈਸ ਵੱਧ ਹੈ ਇੱਥੇ, ਹੈ ਨਾ?
ਠੀਕ ਹੈ ਸਰ, ਦੇਖਿਓ।
ਅੱਛਾ, ਠੀਕ। ਇਹ ਸਾਰਾ ਸਟਰੈਂਥਨਿੰਗ ਵਾਲਾ ਪੋਰਸ਼ਨ ਹੈ ਇੱਥੇ ਤੁਹਾਡੀ ਸਟਰੈਂਥਨਿੰਗ ਵਾਲਾ ਨਾ ਪੋਰਸ਼ਨ ਹੈ?
ਇੱਥੇ ਪੱਥਰ ਨਿਕਲੂਗਾ ਥੱਲੇ।
ਇਹਦੀਆਂ ਕਿਨਾਰੀਆਂ ਦੋਨੋਂ ਪਾਸੇ ਯਾਰ ਕਲੀਅਰ ਕਰਾਓ ਮਨਿੰਦਰ, ਕਿਨਾਰੀਆਂ ਕਲੀਅਰ ਕਰਾ ਕੇ ਨਾ ਵਿਡਥ ਵੀ ਚੈੱਕ ਕਰੋ। ਨਹੀਂ, ਇੱਧਰ ਉਰਲੇ ਵਾਲੇ ਕਿੰਨੀ ਉਹ ਠੀਕ ਹੈ। ਪੱਥਰ ਦਾ ਵੀ ਕੱਢੋ।
ਇੱਕ ਸਾਢੇ ਢਿੱਲਾ।
ਠੀਕ ਹੈ, ਮਾਈਨਸ ਕਰ ਲਓ ਤੁਸੀਂ।
ਪੂਰਾ ਠੀਕ ਹੈ।
ਗੱਲ।
ਬਸ ਬਸ, ਰਹਿਣ ਦੇ।
ਛੱਡ ਦੇ, ਛੱਡ ਦੇ।
ਚਲੋ ਚਲ, ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ
ਠੀਕ ਠੀਕ ਹੈ, ਥਿਕਨੈਸ ਠੀਕ ਹੈ।
ਇਹ ਉਠਾ ਦੇ ਨਾਲ।
ਵੇਟ ਵੀ ਠੀਕ ਹੈ। ਕੱਟ ਡੂੰਘਾ ਰੱਖੋ ਨਾ।
ਹਾਂ, ਪੂਰਾ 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 ਪੀਸ ਆ ਜਾਊਗਾ ਹੋਰ।
ਹਾਂ।
ਜ਼ੀਰੋ ਕਰ ਲਿਆ?
ਹਾਂ ਸਰ, ਜ਼ੀਰੋ ਸਰ। ਹਾਂਜੀ ਹਾਂਜੀ, ਇੱਕ ਮਿੰਟ ਲੋ ਜੀ।
ਠੀਕ ਹੈ।
ਠੀਕ। ਇਹਨਾਂ ਨੂੰ ਫਿਲ ਕਰਾ ਦਿਓ।
ਉੱਪਰ ਲਿਖਣਾ ਹੈ ਸੜਕ ਦਾ।
ਪਿਟਸ ਫਿਲ ਕਰਾ ਦਿਓ ਤੇ ਜਿਹੜੇ ਇਹਦੇ ਬਰਮ ਹੈ, ਉਹ ਇਮੀਡੀਏਟਲੀ ਦਸ ਦਿਨ ਦੇ ਅੰਦਰ ਅੰਦਰ ਕੰਪਲੀਟ ਕਰਵਾਓ ਸਾਰੇ।